ਸਾਥੀਓ, ਪੰਜਾਬ ਦੀ ਧਰਤੀ ਬੜੀ ਪਵਿੱਤਰ ਧਰਤੀ ਆ ਤੇ ਇੱਥੋਂ ਦੇ ਅਨਾਜ ਨੂੰ, ਦਾਲਾਂ ਸਬਜ਼ੀਆਂ ਨੂੰ ਬੜਾ ਪੂਰੀ ਦੁਨੀਆ ਦੇ ਵਿੱਚ ਸਲਾਹਿਆ ਜਾਂਦਾ ਸੀ, ਪਰ ਸਮੇਂ-ਸਮੇਂ ਦੇ ਉੱਪਰ ਇਸ ਧਰਤੀ ਨੂੰ ਰੇਹਾਂ ਸਪਰੇਹਾਂ ਨੇ ਆਪਣੀ ਲਪੇਟ ਵਿੱਚ ਲੈ ਕੇ ਵੱਡੀ ਪੱਧਰ ਤੇ ਇਸ ਨੂੰ ਪਲੀਤ ਕਰ ਦਿੱਤਾ ਗਿਆ। ਇੱਥੋਂ ਦਾ ਖਾਣ ਪੀਣ ਅੱਜ ਬਹੁ ਗਿਣਤੀ ਉਹ ਨਹੀਂ ਰਿਹਾ ਜਿਹੜਾ ਪਹਿਲਾਂ ਹੁੰਦਾ ਸੀ ਤੇ ਅੱਜ ਰੇਹਾਂ ਸਪਰੇਹਾਂ ਨੇ ਬੜਾ ਡੂੰਘਾ ਜਾਲ ਵਿਛਾ ਲਿਆ, ਜਿਹਦਾ ਕਰਕੇ ਧਰਤੀ ਸਾਡੀ ਗੁਰੂਆਂ ਪੀਰਾਂ ਦੀ ਧਰਤੀ ਜਿਹੜੀ ਹੈਗੀ ਆ ਉਹ ਪਲੀਤ ਹੋ ਚੁੱਕੀ ਆ, ਪ੍ਰਦੂਸ਼ਿਤ ਹੋ ਚੁੱਕੀ ਆ। ਸੋ ਕੁਝ ਬੰਦੇ ਆ ਜਿਹੜੇ ਅੱਜ ਵੀ ਆਪਣੀ ਮਿੱਟੀ ਨਾਲ ਜੁੜੇ ਹੋਏ ਨੇ ਤੇ ਉਹ ਮਿਹਨਤ ਕਰ ਰਹੇ ਨੇ, ਰੇਹਾਂ ਸਪਰੇਹਾਂ ਤੋਂ ਮੁਕਤ ਦਾਲਾਂ ਸਬਜ਼ੀਆਂ ਉਗਾ ਰਹੇ ਨੇ ਤੇ ਬੇਰੁੱਤੀਆਂ ਸਬਜ਼ੀਆਂ ਵੀ ਉਹ ਉਗਾ ਰਹੇ ਨੇ। ਅੱਜ ਮਿਲਾਉਂਦੇ ਹਾਂ ਤੁਹਾਨੂੰ ਜਗਤਾਰ ਸਿੰਘ ਜੰਗੀਆਣਾ, ਜਿਹੜੇ ਆਪਣੇ ਥੋੜ੍ਹੇ ਜਿਹੇ ਥਾਂ ਦੇ ਵਿੱਚ ਵੀ ਹਰ ਇੱਕ ਜਿਹੜਾ ਦਾਲ ਸਬਜ਼ੀ ਹੈਗੀ ਆ ਉਹ ਉਗਾ ਰਹੇ ਨੇ। ਮਿਲਾਉਂਦੇ ਅੱਜ। ਕੀ ਹਾਲ ਆ ਤੁਹਾਡਾ? ਉਹਨਾਂ ਨਾਲ ਕਿਵੇਂ ਚੱਲ ਰਹੀ ਆ ਦਾਲਾਂ ਸਬਜ਼ੀਆਂ ਦਾ ਕੰਮ?
ਠੀਕ ਹੈ ਬਾਈ ਜੀ, ਬਹੁਤ ਵਧੀਆ, ਚੜ੍ਹਦੀ ਕਲਾ। ਦਾਲਾਂ ਸਬਜ਼ੀਆਂ ਦਾ ਬਾਈ ਜੀ ਗੱਲ ਐ ਹੈ ਵੀ ਥੋੜੀ ਜਿਹੀ ਮਿਹਨਤ ਕਰਨੀ ਪੈਂਦੀ ਹੈ ਤੇ ਬਹੁਤ ਵਧੀਆ ਤੁਸੀਂ ਦੇਖੀ ਜਾਂਦੇ ਹੋ, ਨਿਗਾਹ ਮਾਰ ਲਓ ਇੱਧਰ ਵੀ ਆਪਣਾ ਤਕਰੀਬਨ ਤਿੰਨ ਸਾਢੇ ਤਿੰਨ ਮਰਲੇ ਥਾਂ ਹੋਊ, ਬਿਸਵੇ ਥਾਂ ਹੋਊਗਾ ਇਹ।
ਹਾਂਜੀ,
ਤੇ ਆਪਾਂ ਇਹਦੇ ਵਿੱਚ ਰੂੜੀ ਦਾ ਰੇਹ ਪਾਇਆ ਪਹਿਲਾਂ, ਥੋੜਾ ਜਿਹਾ ਡੀਏਪੀ ਪਾਇਆ ਵਿੱਚ, ਪਰ ਯੂਰੀਆ ਨਹੀਂ ਪਾਇਆ।
ਠੀਕ ਹੈ ਜੀ। ਹਾਂਜੀ,
ਤੇ ਆ ਤੁਹਾਡੇ ਸਾਹਮਣੇ ਦੇਖੋ ਵੈਰਾਈਟੀਆਂ ਆਪਾਂ ਕਿੰਨੀਆਂ ਲਾ ਰੱਖੀਆਂ। ਥੋੜਾ ਜਿਹਾ ਥਾਂ ਆਪਾਂ ਅੱਜ ਦਾ ਨਹੀਂ, ਆਏ ਸਾਲ ਹੀ ਆਪਣੀ ਵੈਰਾਈਟੀ ਇੰਨੀ ਆਪਾਂ ਲਾਉਣੇ ਆ ਘਰ ਵਾਸਤੇ, ਮਤਲਬ ਆਪਾਂ ਬਿਨਾਂ ਰੇਹ ਤੋਂ ਸਪਰੇਅ ਤੋਂ, ਕੋਈ ਸਪਰੇਅ ਨਹੀਂ ਇੱਥੇ, ਨਾ ਤਾਂ ਘੱਟ ਵਾਲੀ ਸਪਰੇਅ ਤੇ ਤੇ ਨਾ ਹੀ ਇਹ ਤੇ ਕੋਈ ਕੋਈ ਸੁੰਡੀ ਵਾਲੀ ਜਾਂ ਕਿਤੇ ਵਾਲੀ ਕੋਈ ਸਪਰੇਅ ਨਹੀਂ, ਮਤਲਬ ਕਿ ਸਾਰੀ ਔਰਗੈਨਿਕ ਹੀ ਸਬਜ਼ੀ ਹੈ ਸਾਰੀ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਬਹੁਤ ਵਧੀਆ ਜੀ। ਤੇ ਇਹ ਵਾਲਾ ਸਾਹਮਣੇ ਕੀ ਪਾਲਕ?
ਇਹ ਇਹ ਦੇਖੋ ਜੀ ਪਾਲਕ, ਦੇਖੋ ਕਿੱਡੀ ਕਿੱਡੀ ਪਾਲਕ ਹੈ।
ਠੀਕ, ਹਾਂ, ਬਹੁਤ ਸੋਹਣੀ ਹੈ।
ਤੇ ਇਹ ਪਾਲਕ ਬਹੁਤ ਵਧੀਆ, ਥੋੜੇ ਜਿਹੜੀ ਬੀਆਂ ਦੀ ਵੈਰਾਈਟੀ ਉਹ ਚੰਗੀ ਹੋਣੀ ਚਾਹੀਦੀ ਹੈ, ਵੀ ਸਸਤੇ ਬੀਜ ਲੈ ਕੇ ਨਾ ਲਾਓ, ਥੋੜੇ ਜਿਹੇ ਬੀਜ ਨਾ ਕੋਸਟਲੀ ਹੁੰਦੇ ਆ ਜੀ, ਮਹਿੰਗੇ।
ਹਾਂਜੀ, ਠੀਕ ਹੈ ਜੀ।
ਹੁਣ ਦੇਖੋ ਇਹ ਇਹ ਪਾਲਕ ਹੈ, ਇਹ ਘੱਟੋ ਘੱਟ ਤੀਜੀ ਵਾਰ ਪਾਲਕ ਫੁੱਟੇ ਹੀ ਹੁਣ।
ਠੀਕ ਹੈ ਜੀ।
ਆ ਮੇਥੇ ਸੀਗੇ, ਹੋਰ ਵੀ ਸਾਡੇ ਆਂਢੀ ਗੁਆਂਢੀ ਜਾਂ ਕੋਈ ਦੋਸਤ ਵਗੈਰਾ ਇੱਥੋਂ ਲੈ ਜਾਂਦੇ ਆ।
ਠੀਕ ਹੈ ਜੀ।
ਮੇਥੇ ਥੋੜੇ ਜਿਹੇ ਹੋ ਗਏ ਕਿਉਂਕਿ ਪਹਿਲਾਂ ਬਹੁਤ ਚੰਗੇ ਸੀਗੇ, ਹੁਣ ਵੀ ਚਲੋ ਠੀਕ ਆ। ਆਪਾਂ ਉਧਰ ਵੀ ਆ ਤੁਹਾਨੂੰ ਅਲੱਗ ਦਿਖਾਵਾਂਗੇ ਚੀਜ਼ ਬਣਾਈ ਵੀ ਹੈ।
ਠੀਕ।
ਇਧਰ ਆ ਦੇਖੋ, ਆਪਾਂ ਧਨੀਆ ਲਾ ਰੱਖਿਆ, ਤਿੰਨ ਸਾਈਡ ਧਨੀਏ ਦੇ ਨੇ।
ਇਹ ਤਾਂ ਬਹੁਤ ਮਹਿੰਗਾ ਮਤਲਬ ਮਿਲਦਾ ਆਮ ਤਾਂ ਬਾਜ਼ਾਰ ਦੇ ਵਿੱਚੋਂ।
ਤੇ ਇਹ ਦੇਖੋ ਧਨੀਆ ਕਿੰਨਾ ਸੋਹਣਾ, ਤੇ ਆਹ ਮਟਰ ਲੱਗੇ, ਇੱਕ ਪਰੜ ਆਪਣਾ ਮਟਰ ਦਾ ਲਾਇਆ ਹੋਇਆ ਇਧਰ ਦੇਖੋ ਇਧਰ। ਇਹ ਬਿਲਕੁਲ ਇਹ ਚ ਕੋਈ ਕੋਈ ਯੂਰੀਆ ਦੇ ਇੱਕ ਮਾੜਾ ਜਿਹਾ ਦਾਣਾ ਵੀ ਨਾ ਯੂਰੀਆ ਦਾ ਪਾਇਆ।
ਠੀਕ ਹੈ,
ਇਹ ਦੂਗਾ ਸ਼ਲਗਮ ਆ ਗਏ, ਇੱਕ ਪੂਰੀ ਫੁੱਲ ਬੱਟ ਪਰੜਾਈ ਬਣਾ ਕੇ ਆਪਾਂ ਸ਼ਲਗਮ ਲਾਏ ਨੇ। ਇਦੂ ਗਾਹਾਂ ਮੂਲੀਆਂ ਆ ਗਈਆਂ, ਜਿਹੜੀਆਂ ਵਾਧੂ ਬੱਟਾਂ ਨੇ ਆਪਣੀਆਂ ਵਿਚਾਲੇ ਪਈਆਂ ਹੁੰਦੀਆਂ, ਉਹ ਤੇ ਆਪਾਂ ਮੂਲੀਆਂ ਲਾ ਦੇਣੀਆਂ।
ਠੀਕ ਹੈ ਜੀ।
ਆਹ ਖਾਲਾ ਪਾਇਆ ਵਾ ਛੋਟਾ ਜਿਹਾ, ਇਹ ਤੇ ਆਪਾਂ ਇੱਕ ਪਾਸੇ ਮੂਲੀਆਂ, ਇੱਕ ਪਾਸੇ ਸ਼ਲਗਮ ਲਾ ਦਿੰਦੇ ਆ। ਇਹ ਵੀ ਆਏ ਵਾਰੀ ਸੋਹਣਾ ਰਿਜ਼ਲਟ ਮਿਲਦਾ, ਜਿੰਨੇ ਕੁ ਆਪਾਂ ਨੂੰ ਖਾਣ ਜੋਗੇ, ਯਾਨੀ ਆਪਾਂ ਨੂੰ ਵਧੀਆ ਘਰ ਜੋਗੇ ਹੋ ਜਾਂਦੇ ਆਪਾਂ ਨੂੰ। ਇਦੂ ਬਾਅਦ ਤੁਸੀਂ ਆਹ ਦੇਖੋ, ਇਹ ਲਾਈ ਸੀ ਆਪਾਂ ਪੱਤ ਗੋਭੀ, ਜਿਹਨੂੰ ਆਪਾਂ ਪੱਤ ਗੋਭੀ ਕਹਿੰਦੇ ਨੇ।
ਪੱਤ ਗੋਭੀ, ਠੀਕ ਹੈ।
ਇਹ ਆਪਾਂ ਸਿੱਧੇ ਬੀਜ ਲਾਏ ਸੀ ਪੱਤ ਗੋਭੀ ਦੇ, ਇਹ ਆਪਾਂ ਸਿੱਧੇ ਬੀਜ ਲਾਏ, ਆਪਾਂ ਪਨੀਰੀ ਨਹੀਂ ਬਣਾ ਕੇ ਲਾਈ, ਇਹ ਸਿੱਧੇ ਬੀਜ ਹੀ ਨੱਪਦੇ ਸੀਗੇ।
ਠੀਕ ਹੈ। ਇੱਕ ਹੋਰ ਮੈਂ ਤੁਹਾਡੇ ਨਾਲ ਦੱਸਦਾ ਗੱਲ, ਜਿਹੜੀ ਪੱਤ ਗੋਭੀ ਹੈ ਜੀ, ਇਹਦੇ ਵਿੱਚ ਇੱਕ ਪ੍ਰੋਟੀਨ ਸਿਰਫ ਸਬਜ਼ੀਆਂ ਦੇ ਵਿੱਚੋਂ ਪੱਤ ਗੋਭੀ ਵਿੱਚੋਂ ਮਿਲਦਾ, ਤੇ ਇਹ ਜਿਹੜਾ ਤੁਸੀਂ ਲਾਇਆ ਇਹ ਬਿਨਾਂ ਰੇਹਾਂ ਸਪਰੇਹਾਂ ਤੋਂ ਲਾਇਆ, ਤੇ ਇਹ ਤਾਂ ਮਤਲਬ ਵੀ ਪ੍ਰੋਟੀਨ ਦਾ ਭੰਡਾਰ ਹੀ ਲਾ ਲਾ ਰੱਖਿਆ ਤੁਸੀਂ।
ਜਿਹਦੀ ਪਨੀਰੀ ਵੱਧ ਗਈ। ਭੰਡਾਰ, ਹਾਂ ਭੰਡਾਰ ਹੈ ਜੀ ਇਹ, ਤੁਹਾਡੀ ਸੱਚੀ ਗੱਲ ਆ। ਇਹ ਆਏ ਵਾਰੀ ਆਪਾਂ ਲਾਉਣੇ ਆ ਤੇ ਬੀਜ ਵੀ ਮਹਿੰਗਾ ਹੈਗਾ, ਕੋਸਟਲੀ ਬੀਜ ਆ ਇਹ।
ਤੇ ਇਦੋਂ ਗਾਂਹ ਤੁਸੀਂ ਇੱਧਰ ਆ ਕੇ ਲਸਣ, ਆਹ ਲਸਣ ਦੇਖੋ, ਇਹਦੇ ਵਿੱਚ ਵੀ ਆਪਾਂ ਮਤਲਬ ਕਿ ਕੋਈ ਇਹ 'ਚ ਯੂਰੀਆ ਨਹੀਂ ਪਾਇਆ ਹਜੇ ਤੱਕ। ਡੀਏਪੀ ਇਕੱਲਾ ਥੋੜਾ ਥੱਲੇ ਉਹ ਥੋੜਾ ਤਾਕਤ ਵਾਸਤੇ ਪਾਉਣਾ ਪੈਂਦਾ, ਆਪਾਂ ਉਹ ਪਾਇਆ, ਕੋਈ ਇਹਦੇ ਸਪਰੇਅ ਨਹੀਂ ਕੀਤੀ। ਤੇ ਇੱਧਰ ਆ ਗਾਹਾਂ ਕੀ ਗੰਢ ਗੋਭੀ, ਇਹਨੂੰ ਗੰਢ ਗੋਭੀ ਕਹਿੰਦੇ ਆ। ਤੇ ਦੇਖੋ ਵੀ ਹੁਣ ਆਪਾਂ ਕੁਛ ਤੋੜ ਲਈ ਇੱਥੋਂ, ਤੇ ਥੱਲੇ ਜੜਾਂ ਦੇਖੋ ਕਿੰਨੀਆਂ ਕਿੰਨੀਆਂ, ਥੋੜੀ ਲੱਗਦਾ ਮੈਨੂੰ ਸੰਘਣੀ ਹੈਗੀ, ਪਰ ਇਹ ਵੀ ਸਿੱਧੇ ਆਪਾਂ ਬੀਜ ਲਾਏ ਸੀ ਡਾਕਟਰ ਸਾਹਿਬ।
ਠੀਕ ਹੈ ਜੀ, ਠੀਕ ਹੈ ਜੀ,
ਤੇ ਇਹ ਸਿੱਧੇ ਬੀਜ, ਇਹਦੇ ਵਿੱਚ ਵੀ ਇਹ ਲਾ ਲਓ ਵੀ ਤੁਸੀਂ ਇੰਨੀ ਸਵਾਦ ਬਣਦੀ ਹੈ ਇਹ ਵੀ ਮੇਰੇ ਹਿਸਾਬ ਨਾਲ ਮੈਨੂੰ ਤਾਂ ਐਂ ਲੱਗਦਾ ਵੀ ਸੇਬ ਜਿੰਨੀ ਤਾਕਤ ਇਹਦੇ ਵਿੱਚ।
ਠੀਕ ਹੈ। ਨਹੀਂ, ਬਹੁਤ ਵਧੀਆ, ਦੇਖਣ 'ਚ ਬਹੁਤ ਸੋਹਣਾ ਲੱਗ ਰਿਹਾ।
ਹਾਂ, ਵੈਰਾਈਟੀ ਦੇਖੋ, ਇਹ 'ਚ ਕੋਈ ਆਪਾਂ ਕੁਛ ਨਹੀਂ ਮਾਰਨਾ, ਸਾਰਾ ਔਰਗੈਨਿਕ ਚੀਜ਼ ਆਪਣੇ ਕੋਲੇ। ਤੇ ਇਦੂ ਗਾਂਹ ਆਪਾਂ ਲਾਤੀ ਆਹ ਵਿਚਾਲੇ ਇੱਕ ਲਾਤੀ ਖਾਲੀ, ਚੁਕੰਦਰ ਲਾਏ ਨੇ।
ਵਾਹ ਜੀ ਵਾਹ, ਇਹ ਤਾਂ ਐ ਮੰਨੋ ਵੀ ਆਇਰਨ ਦਾ ਘਰ ਭੰਡਾਰ ਹੈਗਾ।
ਆ ਦੇਖੋ, ਹਾਂ ਆ ਦੇਖੋ,
ਹਾਂ, ਸਾਡੇ ਪੰਜਾਬ ਦੇ ਵਿੱਚ ਬਹੁਤ ਗਿਣਤੀ ਜਿਹੜੀਆਂ ਔਰਤਾਂ ਨੇ ਉਹਨਾਂ ਦੇ ਆਇਰਨ ਦੀ ਘਾਟ ਹੁੰਦੀ ਆ, ਤੇ ਇਹ ਜਿਹੜੀ ਇੱਕ ਵੱਟ ਆ ਜਿਹੜੇ ਖੇਤੀ ਨਾਲ ਸੰਬੰਧਿਤ ਆ, ਉਹ ਜ਼ਰੂਰ ਲਗਾ ਕੇ ਮਤਲਬ ਔਰਤ ਜਾਤੀ ਦਾ ਹੀ ਨਹੀਂ ਤੇ ਪੂਰੇ ਪਰਿਵਾਰ ਦਾ ਆਇਰਨ ਪੂਰਾ ਕੀਤਾ ਜਾ ਸਕਦਾ।
ਇਹ ਮਤਲਬ ਆਪਾਂ ਜੀ ਇੱਕ ਵਿਚਾਲੇ ਖਾਲੀ ਬਣਾਈ, ਇੱਕ ਵੱਟ ਤੇ ਵੀ ਲਾਤੇ ਵੀ, ਦੂਜੇ ਦੋਨੇ ਵੱਟਾਂ ਤੇ ਲਾਤੇ ਆਪਾਂ। ਇਹ ਇਹ ਸਿੱਧੇ ਬੀਜ ਲਾਏ ਸੀ, ਪਾਣੀ ਲਾਉਣ ਤੋਂ ਬਾਅਦ ਹਰੇ ਹੋ ਗਏ। ਠੀਕ ਹੈ ਜੀ। ਉਸ ਤੋਂ ਬਾਅਦ ਆਹ ਆਪਾਂ ਕਾਰੀ ਕਿਆਰੀ ਲਈ ਆ ਹਾਲੋਂ ਦੀ।
ਹਾਲੋਂ, ਠੀਕ ਹੈ ਜੀ,
ਇਹ ਹਾਲੋਂ ਯਾਨੀ ਢੂਈ ਦੁਖਦੀ ਆ, ਕੋਈ ਹੋਰ ਆ ਦਰਦ ਜੋੜਾਂ ਦਾ, ਇਹਦੀ ਭੁਰਜੀ ਪਾਲਕ ਪਾ ਲਓ, ਹਾਲੋਂ ਪਾ ਲਓ, ਵਿੱਚ ਮੇਥੇ ਪਾ ਲਓ, ਇਹ ਬਹੁਤ ਸਵਾਦ ਬਣਦੀ। ਸਾਗ 'ਚ ਪਾ ਲਓ ਇਹਨੂੰ, ਸਾਗ ਟੇਸਟੀ ਬਣ ਜਾਂਦਾ।
ਠੀਕ ਹੈ ਜੀ। ਪਰ ਜੀ ਮਤਲਬ ਵੱਧ ਮਸ਼ਹੂਰ ਹੈ ਇਹਦੀ।
ਭੁਰਜੀ ਬਹੁਤ ਸਵਾਦ ਬਣਦੀ, ਅਸੀਂ ਬਣਾਉਣੇ ਆ ਜੀ ਹਫ਼ਤੇ 'ਚ ਇੱਕ ਦਿਨ ਖਾਂਦੇ ਹੀ ਖਾਂਦੇ ਆ ਜੀ।
ਠੀਕ ਹੈ, ਠੀਕ ਹੈ,
ਹੁਣ ਥੋੜੀ ਜ਼ਿਆਦਾ ਵੱਢੀ ਨਹੀਂ ਗਈ, ਥੋੜੀ ਜ਼ਿਆਦਾ ਹੋ ਗਈ, ਇਹ ਥੋੜੀ ਹੋ ਗਈ ਵੱਡੀ ਹੋ ਗਈ, ਨਹੀਂ ਤਾਂ ਇਹ ਗਿੱਠ ਗਿੱਠ ਵੱਢ ਲਓ, ਬਹੁਤ ਸਵਾਦ ਤੋਂ ਫੁੱਟ ਵੀ ਆਉਂਦੀ ਜੀ ਆਪਣੇ ਆਪ ਇਹ।
ਠੀਕ ਹੈ ਜੀ,
ਐ ਨਹੀਂ ਗੱਲ ਕੋਈ ਵੀ ਇਹ ਬਹੁਤਾ ਮਿਹਨਤ ਨਹੀਂ ਭਾਲਦੀ ਕੋਈ ਸਬਜ਼ੀ। ਹੁਣ ਗੋਭੀ ਲਾ ਲਓ, ਫੁੱਲ ਗੋਭੀ ਆ, ਇਹ ਗੋਭੀ ਆਪਾਂ ਵੱਟਾਂ ਤੇ ਲਾਈ, ਪਹਿਲਾਂ ਸਿੱਧਾ ਪੱਧਰ ਕਰਕੇ ਫੇਰ ਲਾਈ ਸੀ, ਵੱਟਾਂ ਬਾਅਦ ਚ ਪਾਈਆਂ ਨੇ, ਪਹਿਲਾਂ ਆਪਾਂ ਵੱਟਾਂ ਨਹੀਂ ਪਾ ਕੇ ਲਾਈਆਂ।
ਠੀਕ ਹੈ ਜੀ।
ਚਲੋ ਗੋਭੀ ਹੁਣ ਤਾਂ ਸਸਤੀ ਬਹੁਤ, ਚਲੋ ਘਰ ਦੀ ਤਾਂ ਫੇਰ ਵੀ ਮਤਲਬ ਕਿ ਰੀਸ ਨਹੀਂ ਕਰਦੀ, ਭਾਵੇਂ ਬਾਜ਼ਾਰ 'ਚ ਪੰਜ ਛੇ ਰੁਪਏ ਕਿਲੋ, ਦੋ ਰੁਪਏ ਕਿਲੋ ਮਿਲਦੀ ਹੈ, ਪਰ ਜਿਹੜੀ ਘਰ ਦੀ ਹੈ ਇਹ ਤਾਂ ਆਪਾਂ ਨੂੰ ਯਕੀਨ ਆ ਨਾ ਵੀ ਹਾਂ ਰੇਹਾਂ ਸਭ ਰਹਿਤ ਆਪਾਂ ਬਣਾਈ ਹੈ।
ਔਰ ਜਿਹੜੀ ਮੰਨ ਲਓ ਰੇਹਾਂ ਸਪਰੇਆਂ ਤੋਂ ਰਹਿਤ ਹੈਗੀ ਆ।
ਤੇ ਇਧਰ ਆ ਗਾਜਰਾਂ ਨੇ ਆਪਣੀਆਂ, ਦੇਖ ਲਓ ਆਹ ਗਾਜਰਾਂ ਖੜੀਆਂ ਨੇ।
ਬਹੁਤ ਜੀ ਵਾਹ,
ਆਹ ਬਾਥੂ ਦਾ ਬੂਟਾ ਪਰ ਰੱਖਿਆ ਜੀ ਇਹ ਬਾਥੂ, ਕਿਉਂ ਬਾਣੇ ਤਾਂ ਕਣਕ ਤਾਂ ਆਪਾਂ ਛੱਡਦੇ ਨਹੀਂ ਹੈਗੇ, ਉੱਥੇ ਤੰਗ ਕਰਦੇ ਨੇ, ਇਹ ਆਪਾਂ ਰੱਖੇ ਨੇ, ਸਾਗ 'ਚ ਪੈਂਦੇ ਨੇ।
ਠੀਕ ਹੈ ਜੀ, ਹਾਂ ਠੀਕ ਹੈ। ਇਹ ਵੀ ਬਾਥੂ ਪੰਜਾਬੀਆਂ ਦੇ ਸਾਗ ਦਾ ਇੱਕ ਸ਼ਿੰਗਾਰ ਬਣਾਉਂਦੇ ਆ।
ਹਾਂ, ਇਹਦੇ ਨਾਲ ਇਹਦੇ ਨਾਲ ਸਾਗ ਘੁਲ ਜਾਣ ਵਾਲੇ, ਇਹਦੇ ਵਿੱਚ ਬਹੁਤ ਤੱਤ ਨੇ।
ਠੀਕ ਹੈ, ਵਾਹ ਜੀ ਵਾਹ,
ਤੇ ਆਹ ਦੇਖੋ ਤਾਂ ਕੱਦੂ ਦੇਖ ਲਓ, ਉੱਪਰ ਨਾ ਆਪਣਾ ਸਪੈਸ਼ਲ ਸ਼ੈੱਡ ਪਾਇਆ ਵਾ ਥੋੜੇ ਥਾਂ 'ਚ, ਤਕਰੀਬਨ ਇਹ ਮੇਰਾ ਖਿਆਲ ਹੈ ਸੌ ਕੁ ਫੁੱਟ ਦਾ ਹੋਊਗਾ ਲੰਬਾ, ਤੇ ਮੈਨੂੰ ਪਤਾ ਹੈ ਦਸ ਕੁ ਫੁੱਟ ਹੋਊਗਾ ਚੌੜਾ।
ਠੀਕ ਹੈ ਜੀ।
ਇਹ ਆਪਾਂ ਸਪੈਸ਼ਲ ਨਾ ਜਾਲ ਪਾਇਆ। ਕੱਦੂ ਦੇਖੋ ਤੁਸੀਂ, ਦੇਖ ਲਓ ਹੁਣ ਵੀ ਕੱਦੂ ਲੱਗੇ ਨੇ, ਆਹ ਦੇਖੋ।
ਹਾਂ, ਵਾਹ ਜੀ ਵਾਹ। ਹਾਂ, ਤਾਂ ਇਹ ਗਰਮੀਆਂ 'ਚ ਹੁੰਦੇ ਆ।
ਹਾਂ ਕੱਦੂ ਉੱਥੇ ਤੁਹਾਨੂੰ ਦਿਖਾਵਾਂ, ਉੱਧਰ ਵੀ ਦਿਖਾਵਾਂਗੇ। ਘੱਟੋ ਘੱਟ ਇੱਕ ਥਾਂ ਚਾਰ ਚਾਰ ਪੰਜ ਪੰਜ ਕੱਦੂ ਇਕੱਠੇ ਲੱਗੇ ਹੋਏ ਨੇ, ਅੱਜ ਆਪਾਂ ਦੋ ਤਿੰਨ ਤੋੜੇ ਵੀ ਨਹੀਂ ਮੈਂ ਇੱਥੋਂ। ਆਹ ਦੇਖੋ ਇਧਰ ਆਹ ਦੇਖ ਲਓ ਕੱਦੂ।
ਠੀਕ ਹੈ,
ਚਲੋ ਆਪਾਂ ਲੋਕ ਆਮ ਗਰਮੀਆਂ 'ਚ ਵੱਧ ਖਾਂਦੇ ਆ, ਪਰ ਕੱਦੂ ਜਿਹੜਾ ਅੱਜ ਕੱਲ੍ਹ ਖਾਣਾ ਹੈ ਇਹ ਵੀ ਇੱਕ ਨਜ਼ਾਰਾ ਹੀ ਆ ਬਸ ਇਹਦਾ।
ਠੀਕ ਹੈ, ਠੀਕ ਹੈ ਜੀ। ਨਹੀਂ, ਬਹੁਤ ਵਧੀਆ ਲੱਗੇ ਪਿਆ ਜੀ।
ਆਹ ਦੇਖੋ ਤੋਰੀਆਂ ਸੁੱਕ ਗਈਆਂ। ਹੁਣ ਆਪਾਂ ਕੀ ਕਰਨਾ, ਰੋਜ਼ ਨੇ ਸੂਰ ਨੇ ਉਹ ਤੰਗ ਕਰਦੇ ਨੇ, ਫਿਰ ਇਹਦੇ ਉੱਤੇ ਨਹੀਂ ਸਾਰੇ ਦੇਖੋ ਜਾਲ ਲਾਇਆ।
ਚਲੋ ਜੀ, ਹਾਂ, ਉਹਨੂੰ ਬਚਾਅ ਵਾਸਤੇ ਆ ਮਿਹਨਤ ਕਰਨੀ ਆ, ਬਸ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਤੁਸੀਂ ਪੂਰਾ ਆਪਦਾ ਕਰ ਰੱਖਿਆ ਪ੍ਰਬੰਧ।
ਐਂਗਲਾਂ ਲਾ ਕੇ, ਖੰਪੋਲ ਲਾ ਕੇ, ਸਾਰੇ ਜਾਲ ਲਾ ਕੇ ਜੀ। ਹੁਣ ਇਹਦੇ ਵਿੱਚ ਨਾ ਸੂਰ ਆਉਂਦਾ। ਹਾਂ ਵੀ ਜਿਹਦੇ ਕੋਲ ਘੱਟ ਜਗ੍ਹਾ ਕੋਈ ਗੱਲ ਨਹੀਂ, ਜਿੱਥੇ ਮੈਂ ਚਾਰ ਪੰਜ ਵੱਟਾਂ ਲਾਈਆਂ ਨੇ ਗੋਭੀ ਨੂੰ, ਤੁਸੀਂ ਦੋ ਲਾ ਲਓ, ਜਿੰਨਾ ਕੁ ਹੈਗਾ ਉਹਨਾਂ ਕੁ ਕਰੋ ਜ਼ਰੂਰ।
ਹਾਂ, ਕੁਛ ਨਾ ਕੁਛ ਤਾਂ ਜ਼ਰੂਰ।
ਭਾਵੇਂ ਆਪਣੇ ਲਾ ਲਓ, ਸਪੋਜ਼ ਕਰ ਲਓ ਵੀ ਭਾਵੇਂ ਦਸ ਫੁੱਲ ਹੋਣ ਗੋਭੀ ਦੇ ਘਰੇ, ਔਰਗੈਨਿਕ ਤਾਂ ਹੈਗੇ ਨਾ, ਯਕੀਨ ਤਾਂ ਹੈਗਾ ਵੀ ਆਪਾਂ ਖਾ ਰਹੇ ਹਾਂ।
ਹਾਂਜੀ, ਹਾਂ ਹਾਂ
ਹੁਣ ਤੁਸੀਂ ਹੋਰ ਦੇਖੋ ਇੱਕ, ਹੁਣ ਆਹ ਬੱਲਾਂ ਆਟੋਮੈਟਿਕਲੀ ਹਰੀਆਂ ਹੋਈਆਂ, ਆਪਾਂ ਲਾਈਆਂ ਨਹੀਂ ਆਹ ਕੱਦੂ ਦੀਆਂ। ਆਹ ਦੇਖੋ ਇਹ ਵੀ ਕੱਦੂ ਲੱਗੀ ਜਾਂਦੇ ਨੇ, ਦੇਖ ਲਓ, ਇਹ ਵੈਸੇ ਹੀ ਹਰੀਆਂ ਹੋਈਆਂ ਆਟੋਮੈਟਿਕਲੀ।
ਹਾਂ
ਆਹ ਦੇਖੋ ਕਿੰਨੇ ਲੱਗੇ ਪਏ ਨੇ।
ਹਾਂ, ਨਹੀਂ ਲੱਗੇ ਪਏ। ਚਲੋ ਜੀ, ਇਹ ਸੀਗੇ ਜਗਤਾਰ ਸਿੰਘ ਜੀ ਜੰਗੀਆਣਾ, ਅ, ਜਿਨ੍ਹਾਂ ਨੇ ਆਪਣੀ ਘਰ ਦੀ ਬਗੀਚੀ ਬੜੀ ਪਿਆਰੀ ਤੇ ਬਹੁਤ ਮਿਹਨਤ ਕਰਕੇ ਅ, ਬਣਾ ਰੱਖੀ ਹੈ, ਕਰਨੀ ਚਾਹੀਦੀ ਹੈ ਤੇ ਬੜਾ ਵਧੀਆ ਅ, ਇਹਨਾਂ ਦਾ ਸੰਦੇਸ਼ ਵੀ ਹੈਗਾ ਤੇ ਜ਼ਰੂਰ ਆਪਾਂ ਨੂੰ ਜਿਹੜਾ ਆਪ- ਜ਼ਰੂਰ ਧਿਆਨ ਦੇਣਾ ਚਾਹੀਦਾ ਤਾਂ ਕਿ ਅਸੀਂ ਬਹੁਤ ਹੀ ਜਿਹੜੀਆਂ ਕਰੋਨਿਕ ਤੇ ਭਿਆਨਕ ਬਿਮਾਰੀਆਂ ਤੋਂ ਅਸੀਂ ਬਚ ਸਕਦੇ ਹਾਂ।
ਬਸ।